ਉਲਪ ਹੀਰਾ ਘੱਟ ਕੇ ਸੰਗਤਾਂ ਵੀ ਆਉਣੀਆਂ ਸ਼ੁਰੂ ਹੋ ਗਈਆਂ ਸੋਨਾ ਕਾਰਜ ਕੀਤਾ ਜਾ ਰਿਹਾ ਜੀ ਸਰਕਾਰ ਨੇ ਇਹਨਾਂ ਤੇ ਰੋਡ ਦਾ ਤਾਂ ਆਪਣੇ ਨਹੀਂ ਪੱਥਰ ਸੈਂਟਰ ਗਵਰਨਮੈਂਟ ਵੀ ਰੱਖ ਚੁੱਕੀ ਹੈ ਜੀ ਤੇ ਪੰਜਾਬ ਗਵਰਨਮੈਂਟ ਵੀ ਰੱਖ ਚੁੱਕੀ ਹੈ ਜੀ ਪਰ ਛੋੜ ਨਹੀਂ ਪਣਾ ਜੀ ਤੇ ਇਹ ਮਾਪ ਪੁੱਛਾਂ ਨੇ ਸੰਤ ਬਾਬਾ ਸੇਵਾ ਸਿੰਘ ਜੀ ਲੜੀ ਤੋਂ ਚੱਲੇ ਆ ਰਹੇ ਸੰਤ ਬਾਬਾ ਸੁੱਚਾ ਸਿੰਘ ਜੀ ਪਪਾ ਸਤਨਾ ਸਿੰਘ ਜੀ ਇਹ ਰੋਡ ਹੁਣ ਇਹ ਬਣਾ ਰਹੇ ਨੇ ਤੇ ਬਹੁਤ ਵਧੀਆ ਲਗਾ ਪਿਛਲੇ ਸਾਲ ਅਸੀਂ ਆਈਸੀਡੀ ਰਸਾਖੀ ਤੇ ਤੇ ਖਟੇ ਬਹੁਤ ਸੀਗੇ ਰਾਲੀ ਦਾ ਆਉਂਦੀ ਸਾਡੇ ਪਿੰਡੋਂ ਸੰਗਤ ਤੇ ਮੇਲੇ ਤੇ ਆਈਦਾ ਤੇ ਬਹੁਤ ਬੁਰਾ ਹਾਲ ਹੈ ਤੇ ਅੱਜ ਇਹਨਾਂ ਨੇ ਜਿਹੜੇ 7 ਵਜੇ ਦਾ ਪੁਲਿਆ ਉਹਦਾ ਕੰਮ ਰੰਬਿਆ ਆ ਤੇ ਉਹ ਅੱਜ ਇਹਨਾਂ ਨੇ ਸ਼ੁਰੂ ਕੀਤਾ ਆ ਅੱਜ ਮੌਸਮ ਖਰਾਬ ਕਰਕੇ ਥੋੜਾ ਜਿਆ ਡਿਲੇ ਹੋ ਸਕਦਾ ਤੇ ਮਹਾਂਪੁਰਸ਼ਾਂ ਨਾਲ ਜਿੱਦਾਂ ਗੱਲ ਹੋਈ ਆ ਉਹ ਕਹਿੰਦੇ ਕਿ ਦੋ ਤਿੰਨ ਦਿਨਾਂ ਦੇ ਵਿੱਚ ਪੁਲ ਕੰਪਲੀਟ ਕੀਤਾ ਜਾਊਗਾ ਕੰਕਰੀਟ ਪਾਟ ਕੀ ਕਹਿਣਾ ਚਾਹੋਂਗੇ 350 ਸਾਲਾਂ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮ ਜਿਹੜੇ ਮਨਾਏ ਜਾਣੇ ਨੇ ਸਰਕਾਰਾਂ ਕੋਈ ਕਿਸੇ ਵੀ ਪਾਰਟੀ ਦੀਆਂ ਹੁਣ ਸਰਕਾਰਾਂ ਫੇਲ ਹੋਈਆਂ ਨੇ ਫੇਲ ਹੋਈਆਂ ਜੀ ਇਹਦੇ ਵਿੱਚ ਇਸ ਕੰਮ ਦੇ ਵਿੱਚ ਤਾਂ ਪੱਕਾ ਫੇਲ ਹੈ ਜੀ ਕੋਈ ਰੋਡ ਨਹੀਂ ਇਹਨਾਂ ਨੇ ਹਜੇ ਤੱਕ ਇਸ ਰੋਡ ਦਾ ਨਾਮ ਚਿੰਤਪੁਰਨੀ ਰੋਡ ਰੱਖਿਆ ਗਿਆ ਤੇ ਬਣਾਈ ਕਿਸੇ ਸਰਕਾਰ ਨੇ ਨਹੀਂ ਸਰਕਾਰਾਂ तकरीबन ਸਾਰੀਆਂ ਫੇਲ ਨੇ ਇਹ ਮਹਾਪੁਰਸ਼ਾਂ ਨੇ ਕੰਮ ਚੱਕਿਆ ਇਹ ਇਹ 350 ਸਾਲਾਂ ਤੇ ਜਿੱਦਾਂ ਬਾਬਾ ਜੀ ਨਾਲ ਗੱਲ ਹੋਈ ਸੀ ਉਹ ਕਹਿੰਦੇ ਜੀ ਅਸੀਂ ਉਸ ਤੱਕ ਬਹੁਤ ਜੋਰ ਲੱਗਾ ਜਿੰਨੀ ਸੇਵਾ ਆਈ ਅਸੀਂ ਉਹਨਾਂ ਇਹਨੂੰ ਕੰਪਲੀਟ ਕਰਨ ਦੀ ਕੋਸ਼ਿਸ਼ ਕਰਨੀ 350 ਸਾਦਾ ਗੁੱਤੇ ਭਾਦਰਜੀ ਦੇ ਜਿਹੜਾ ਪ੍ਰੋਗਰਾਮ ਤੇ ਇੱਕ ਇਹਨੂੰ ਹੌਲ ਨੂੰ ਔਰ ਰੋਡ ਜਿਹੜਾ ਪਿੱਛੇ ਜਿੰਨਾ ਟੋਟਿਆਂ ਚ ਰਹਿ ਗਏ ਆ ਉਹ ਇਹਨਾਂ ਨੇ ਕੰਪਲੀਟ ਕਰਨ ਵੀ ਜਿਹੜੀ ਕੇਸ ਸੰਗਤ ਨੂੰ ਕੋਈ ਵੀ ਦਿੱਕਤ ਨਾ ਸਕੇ ਕਿ ਜਿਹੜੀਆਂ ਸੰਤਾ ਇੱਥੇ ਹਮ ਹਮਾ ਕੇ ਇਸ ਪ੍ਰੋਗਰਾਮ 'ਤੇ ਪਹੁੰਚਣ ਦੀ ਕੋਸ਼ਿਸ਼ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਬਾਣੀ ਦਾ ਪਾਵਨ ਬਚਨ ਹੈ ਸੇਵਕ ਉਹ ਸੇਵਾ ਬਣਾਈ ਹੁਕਮ ਰੂਪ ਪਰਮ ਪਰਪਤਾਈ ਸੇਵਾ ਦੇ ਕਈ ਰੂਪ ਨੇ ਕਿ ਜਿਹੜੀ ਇਹ ਸੜਕ ਹੈ ਇਹ ਦੋ ਤਖਤਾਂ ਨੂੰ ਜੋੜਨ ਵਾਲੀ ਹੈ ਜਿਵੇਂ ਆਪ ਜੀ ਨੇ ਆਖਿਆ ਖਾਸ ਕਰਕੇ ਕਾਰਪਰਤੂਹੀ ਤੋਂ ਲੈ ਕੇ ਕਰਕੇ ਸ੍ਰੀ ਅਨੰਦਪੁਰ ਸਾਹਿਬ ਤੱਕ ਸੜਕ ਦਾ ਬੁਰਾ ਹਾਲ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਅਤੇ ਸਰਕਾਰਜੋਗ ਮਹਾਪੁਰਸ਼ ਬਾਬਾ ਸੁੱਚਾ ਸਿੰਘ ਜੀ ਬਾਬਾ ਸਤਨਾਬ ਸਿੰਘ ਜੀ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ ਸੰਗਤਾਂ ਦੇ ਸਹਿਯੋਗ ਨਾਲ ਜਿੱਥੇ ਸਰਕਾਰਾਂ ਫੇਲ ਹੋ ਗਈਆਂ ਜਿੱਦਾਂ ਸਰਕਾਰਾਂ ਨੇ ਵੇਖਿਆ ਵੀ ਨਹੀਂ ਉਹ ਮਹਾਪੁਰਸ਼ਾਂ ਨੇ ਸਾਧੂ ਬੱਤੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਸੰਗਤਾਂ ਦੀ ਸਹਿਯੋਗ ਦੀ ਸਦਕਾ ਇਹ ਕਾਰਜ ਅੰਮ੍ਰਿ ਨੇ ਅੱਜ ਵੀ ਵਿਖਿਆ ਜਿਹੜਾ ਵੱਡਾ ਪੁਲ ਸੰਗਤਪੁਰ ਵਾਲ ਜੀ ਨੂੰ ਆਪਾਂ ਕਹਿੰਦੇ ਆ ਉਹ ਸਪੋਰਟ ਉਸ ਤੋਂ ਵੱਡੇ ਪਏ ਹੋਏ ਆਲੀ ਬੇਨਾ ਖੱਡਿਆਂ ਤੋਂ ਚੁਰੰਦ ਦਾ ਜਿੰਮਾ ਆਪਣੇ ਸਿਰ ਲਿਆ ਹੈ ਤੇ ਸੰਗਤਾ ਜੀ ਸਹਿਯੋਗ ਕਰਾਈ ਕਰ ਰਹੀਆਂ ਨੇ ਸਵੇਰ ਤੋਂ ਹੀ ਜਿਹੜੀਆਂ ਵੀ ਸੰਗਤਾ ਦੇਖ ਰਹੀਆਂ ਨੇ ਇਹ ਰੋਕ ਰੋਕੇ ਜਾ ਰਹੀਆਂ ਨੇ ਦਾਸਰੇ ਨੇ ਵੀ ਵੀਡੀਓ ਵੇਖੀ ਆ ਤੇ ਮਨ ਵਿੱਚ 24 ਸਗਾ ਮਹਾਪੁਰਸ਼ਾਂ ਦੇ ਦਰਸ਼ਨ ਕਰੀਏ ਸ਼ਰ ਹੋ ਗਏ ਨੇ ਪਾਸ਼ਾ ਕਿਰਪਾ ਕਰੇ ਮਹਾਪੁਰਸ਼ਾਂ ਨੂੰ ਇਸ ਤੇ ਕਲਾ ਵਕਸ਼ਿਸ਼ ਕਰਨ ਜੋ ਇਹਨਾਂ ਨੇ ਕਾਜ ਅਰਬੇ ਨੇ ਉਹ ਚੜ੍ਹਦੀ ਕਲਾ ਦੇ ਨਾਲ ਨੇ ਪਰਚਾ ਸਾਢੇ 350 ਸਾਲਾਂ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਸ਼ਹੀਦੀ ਸਮਾਗਮ ਜਿਹੜੇ ਮਨਾਏ ਜਾ ਰਹੇ ਨੇ ਸਰਕਾਰ ਵੀ ਵੱਡੇ ਦਾਅਵੇ ਕਰ ਲਈ ਕਿ ਅਸੀਂ ਵੱਡੇ ਪੱਧਰ ਤੇ ਮਨਾ ਰਹੇ ਹਾਂ ਪਰ ਹਾਲਾਤ ਜਿਹੜੇ ਨੇ ਉਹ ਵੱਤ ਤੋਂ ਬੱਤਰ ਨੇ ਇੱਕ ਪੱਖ ਸੰਸਾਰੀ ਆ ਦੂਜਾ ਪੱਖ ਹੈਗਾ ਇਨਕਾਰੀ ਇਨਕਾਰ ਦਾ ਇਹ ਮਹਾਂਪੁਰਖਾਂ ਦਾ ਪੱਖ ਆ ਤੇ ਸਰਕਾਰ ਦਾ ਪੱਖ ਸੰਸਾਰੀ ਆ ਸਮਝਦੇ ਬਤਾ ਵੀ ਸਰਕਾਰ ਦਾ ਪੱਖੀ ਆ ਕਿ ਮਹਾਂਪੁਰਖਾਂ ਦਾ ਪੱਖੀ ਆ ਸੇਵਾ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਜੋ ਵੀ ਆ ਸਾਰਾ ਸਾਹਮਣੇ ਆ ਦੇਖੋ ਪੋਖਰਨ ਧਮਾਕਾ ਸੁਣਿਆ ਸੀਗਾ ਅਸੀਂ ਕਿ ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ ਸੀ ਦੇਖਦੀ ਸਰਕਾਰ ਨੇ ਜਦੋਂ ਗੁਜਰਾਤ ਦੇ ਕਾਸ਼ ਵਿੱਚ ਪੋਖਰਨ ਧਮਾਕਾ ਕਰਕੇ ਲੋਹਾ ਮਨਵਾਇਆ ਸੀਗਾ ਇਸੇ ਪ੍ਰਕਾਰ ਦੇ ਨਾਲ ਇਹਨੂੰ ਮੈਂ ਸ਼ਕਤੀ ਪ੍ਰਦਰਸ਼ਨ ਦਾ ਨਹੀਂ ਕਹੂੰਗਾ ਗੁਰੂ ਦੀ ਕਿਰਪਾ ਕਹ ਲੂੰਗਾ ਪਹਿਲਾ ਆਨੰਦਗੜ੍ਹ ਜੋ ਮੈਂ ਸ਼ੁਰੂ ਤੇ ਕਹਿੰਦਾ ਆਇਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਘਰ ਹੈ ਉੱਥੋਂ ਇੱਕ ਮਹਾਨ ਸੇਵਾ ਅੱਜ ਦੇ ਸਮੇਂ ਦਾ ਪੁਲ ਬਹੁਤ ਬਣ ਰਹੇ ਪਰ ਦੋ ਤਖਤਾਂ ਨੂੰ ਜੋੜਨ ਵਾਲਾ ਹਿੰਦੂਆਂ ਦੇ ਸਾਡੇ ਧਾਰਮਿਕ ਸ਼ਕਤੀ ਪੀਠ ਨਾਣਾ ਦੇਵੀ ਮਾਤਾ ਨੂੰ ਜੋੜਨ ਵਾਲਾ ਇਹ ਕਰੀਬ 1 ਕਿਲੋਮੀਟਰ ਲੰਬਾ ਪੋਲਾ ਜਿਹਦੀ ਬਹੁਤ ਹਾਲਤ ਖਰਾਬ ਹੈ ਸਮੇਂ-ਸਮੇਂ ਤੇ ਤੁਸੀਂ ਵਿਵਾਦ ਚੱਕੀ ਹੈ ਔਰ ਇਹਦੇ ਉੱਤੇ ਖੱਡੇ ਵੱਧ ਸੜਕ ਹੈ ਨਹੀਂ ਕੜਕਸਾਰ ਬਾਬਾ ਜੀ ਖੁਦ ਇਕੱਲਿਆਂ ਇੱਥੇ ਕਹੀ ਲੈ ਕੇ ਥੋੜੇ ਸੇਵਾਦਾਰਾਂ ਦੇ ਨਾਲ ਪੁਲ ਦੀ ਦਸ਼ਾ ਸੁਧਾਰਨ ਲਈ ਪੁਲ ਉੱਤੇ ਪਾਣੀ ਬਹੁਤ ਜਮਾ ਸੀਗਾ ਪੁਲ ਉੱਤੇ ਸਿਲਟ ਬਹੁਤ ਜਮਾ ਸੀਗੀ ਉਹਨੂੰ ਸਾਫ਼ ਕੀਤਾ ਬਾਬਾ ਜੀ ਦਾ ਮਨ ਬਣਾਇਆ ਹੋਇਆ ਹੈ ਤੇ ਇਹਦੇ ਤੇ ਪ੍ਰੀਮਿਕਸ ਪਾ ਕੇ ਇਹਨੂੰ ਸੰਗਤ ਦੇ ਚੱਲਣ ਯੋਗ ਕਰ ਦੇਣਾ ਮੈਂ ਤਾਂ ਇੰਨੀ ਗੱਲ ਕਹੂੰਗਾ ਜੀ ਸਾਨੂੰ ਸਾਡਾ ਮੂਲ ਪਛਾਣਨ ਦੀ ਲੋੜ ਹੈ ਸਾਡਾ ਇਤਿਹਾਸ ਪਛਾਣਨ ਦੀ ਲੋੜ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਤੋਂ ਹੀ ਪਹਿਲਾਂ ਵੀ ਬਹੁਤ ਵੱਡੀਆਂ ਕਾਰ ਸੇਵਾ ਬਾਬਾ ਸੇਵਾ ਸਿੰਘ ਜੀ ਬਾਬਾ ਲਾਲ ਸਿੰਘ ਜੀ ਹੁਣ ਬਾਬਾ ਸੁੱਚਾ ਸਿੰਘ ਜੀ ਬਾਬਾ ਸਤਨਾਮ ਸਿੰਘ ਜੀ ਕਰ ਰਹੇ ਆ ਅਸੀਂ ਸਰਕਾਰਾਂ ਨੂੰ ਦੇਖੋ ਕਿੰਨਾ ਟੈਕਸ ਦੇ ਰਹੇ ਆ ਸਾਡਾ ਅਰਥ ਨਹੀਂ ਆ ਰਿਹਾ ਇੱਥੇ ਤਾਂ ਇੱਕ ਦਸਵੰਦ ਦਾ ਹੈ ਨਾ ਦਸਵੰਦ ਤੁਹਾਡੀ ਆਮਦਨ ਚ 100 ਰੁਪਏ ਜੋ 10 ਰੁਪਏ ਬਣਦਾ ਹੈ ਤੇ ਬਹੁਤੇ ਪੈਸਿਆਂ ਵਿੱਚੋਂ ਵੱਧ ਤੋਂ ਵੱਧ 100 ਰੁਪਏ 1000 ਰੁਪਏ ਬਣ ਜਾਂਦਾ ਹੈ ਜੇ ਉਹ ਸਹੀ ਅਸੀਂ ਟਿਕਾਣੇ ਤੇ ਸਹੀ ਥਾਂ ਤੇ ਐਦਾ ਗੁਰੂਆਂ ਦੇ ਨਾਲ ਜੁੜ ਕੇ ਇਹਨਾਂ ਦੇ ਸੇਵਾਦਾਰਾਂ ਨਾਲ ਬਾਬਾ ਜੀ ਨਾਲ ਜੁੜ ਕੇ ਕਰੀਏ ਤਾਂ ਜਿਹੜੇ ਕਾਰਜ ਮੇਰੇ ਨੌਲੇਜ ਦੇ ਵਿੱਚ ਅਸੀਂ ਨਹੀਂ ਦੇਖੇ ਸੀਗੇ ਜੋ ਸੰਤ ਕਰ ਰਹੇ ਉਹ ਪਹਿਲਾਂ ਨਹੀਂ ਹੋਏ ਪਰ ਮੈਂ ਕਹੂੰਗਾ ਕਿ ਸਾਰਾ ਇਲਾਕਾ ਸਾਰਾ ਪੰਜਾਬ ਇਸ ਸੇਵਾ ਨਾਲ ਜੁੜੇ ਤਾਂ ਕਿ ਰਹਿਂਦੀ ਦੁਨੀਆ ਤੱਕ ਜਿਹੜੇ ਝੰਡੇ ਸਥਾਪਿਤ ਹੋ ਰਹੇ ਹਨ ਕਾਰ ਸੇਵਾ ਦੇ ਉਹ ਬਹੁਤ ਅੱਗੇ ਤੱਕ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਅਸੀਂ ਕਿਸੇ ਨੂੰ ਨਹੀਂ ਕੁਝ ਕਹਿ ਸਕਦੇ ਜੀ ਇਹ ਸਾਡੇ ਨਾਲ ਸਾਰੇ ਸਤਿਕਾਰਯੋਗ ਨੇ ਸਿਆਣੇ ਨੇ ਸੋਲਝੇ ਨੇ ਬੜੇ ਵਿਖੇ ਆ ਉਹਨਾਂ ਨੂੰ ਪਤਾ ਹੈ ਜੇ ਅਸੀਂ ਸੰਗਤਾਂ ਨੂੰ ਛੁੱਟ ਦੇਵਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਸਾਨੂੰ ਲੋਕਾਂ ਨੂੰ ਵੋਟਾਂ ਪਾਉਣਗੇ ਸਰਕਾਰ ਚਾਹੀਦੀ ਬਣੇਗੀ ਤੇ ਅਸੀਂ ਇਹ ਕਾਰਜ ਨਾ ਕਰਾਂਗੇ ਕਿਉਂਕਿ ਸਰਕਾਰਾਂ ਇਸ ਕੰਮ ਆਸਕੇ ਗੁਣੀ ਜਾਂਦੀਆਂ ਕਿ ਇਲਾਕੇ ਦੀ ਤਰੱਕੀ ਹੋਵੇ ਇਲਾਕੇ ਦਾ ਵਿਕਾਸ ਹੋਵੇ ਜਿਹੜੀ ਚੀਜ਼ਾਂ ਦੀ ਸਾਨੂੰ ਲੋੜ ਹੈ ਹਸਪਤਾਲਾਂ ਦੀ ਸਕੂਲਾਂ ਦੀ ਕਾਲਜਾਂ ਦੀ ਰਸਿਆਂ ਦੀ ਕਿਉਂਕਿ ਉਹ ਸਰਕਾਰ ਇਸ ਕਰਕੇ ਥੋਣੀ ਜਾਂਦੀ ਆ ਤੋ ਅਸੀਂ ਤੇ ਕਿਸੇ ਸਰਕਾਰ ਨੂੰ ਮੰਦਾ ਨਹੀਂ ਕਹਿੰਦੇ ਚੰਗਾ ਨਹੀਂ ਕਹਿੰਦੇ ਤੁਸੀਂ ਕਹਿੰਦੇ ਸਾਰੀਆਂ ਸਰਕਾਰਾਂ ਜਿਹੜੀਆਂ ਇਹਨਾਂ ਨੂੰ ਸੋਚਣਾ ਚਾਹੀਦਾ ਜਿਹੜੀ ਮੁੱਕੇ ਦੀ ਸਰਕਾਰ ਹੈ ਇਹ ਵੀ ਜਿਹੜੀਆਂ ਪਹਿਲਾਂ ਰਹਿ ਦੁਖੀਆਂ ਉਹਨਾਂ ਨੂੰ ਵੀ ਗਾਂ ਵਾਸਤੇ ਸੋਚਣਾ ਚਾਹੀਦਾ ਵੀ ਸਾਨੂੰ ਕਿਉਂ ਮਾਰ ਪਈ ਸਾਨੂੰ ਕਿਉਂ ਹਾਰ ਦਾ ਸਾਹਮਣਾ ਕਰਨਾ ਪਿਆ ਕਿਉਂਕਿ ਜੇ ਆਪਾਂ ਇਹ ਕਾਰਜ ਕਰੀਏ ਜਿਹੜੇ ਲੋਕਾਂ ਦੇ ਨੇ ਜਦੋਂ ਲੋਕ ਵਿਦੇਸ਼ਾਂ ਵਿੱਚ ਜਾਂਦੇ ਨੇ ਉਹਨਾਂ ਨੂੰ ਜਾ ਕੇ ਪੁੱਛੀਦਾ ਨਾ ਜਦੋਂ ਉਹ ਵਿਦੇਸ਼ ਦੇ ਵਿੱਚ ਆਉਂਦੇ ਨੇ ਉਹਨਾਂ ਨੂੰ ਪੁੱਛੀਦਾ ਵੀ ਕਿਹੋ ਜਿਹਾ ਮਾਹੌਲ ਹੈ ਕਿਹੋ ਜਿਹਾ ਉੱਥੇ ਦਾ ਇਲਾਕੇ ਦਾ ਰਹਿਣ ਸਹਿਣ ਹੈ ਜਦੋਂ ਉਹਨਾਂ ਦੇ ਵਿਚਾਰ ਸੁਣੀਦੇ ਆ ਤੇ ਸਾਡੀ ਧਰਤੀ ਵਰਗੇ ਸਾਡੇ ਇਲਾਕੇ ਵਰਗਾ ਸਾਡੇ ਪੰਜਾਬ ਦੀ ਧਰਤੀ ਵਰਗਾ ਕਿਤੇ ਵੀ ਕੋਈ ਵੀ ਸਟੇਡ ਨਹੀਂ ਹੈਗੀ ਜਿੰਨੀ ਇੱਥੇ ਖੁਸ਼ਹਾਲੀ ਜਿੰਨੀ ਇੱਥੇ ਸ਼ੋਕ ਸ਼ਾਂਤੀ ਜੇ ਇੱਥੇ ਦੇ ਪ੍ਰਬੰਧ ਸਹੀ ਹੋਣ ਤੇ ਸਾਨੂੰ ਵਿਦੇਸ਼ਾਂ ਦੇ ਵਿੱਚ ਜਾਣ ਦੀ ਲੋੜ ਨਹੀਂ ਉੱਥੇ ਸੰਕਟਾਂ ਪਬਲਿਕ ਜਿਹੜੀ ਆ ਜਾਰੀ ਇਸ ਤਰ੍ਹਾਂ ਕੇ ਜਾ ਰਹੀ ਆ ਉੱਥੇ ਸਾਰੀਆਂ ਸੁੱਖ ਸੁਵਿਧਾ ਨੇ ਉੱਥੇ ਜੇ ਮੈਡੀਕਲ ਦੀ ਸਹੂਲਤਾਂ ਉਹ ਬਹੁਤ ਵਧੀਆ ਜੇ ਵਿੱਦਿਆ ਦੀ ਗੱਲ ਕਰੀਏ ਚਾਹੇ ਉਥੇ ਕਿਸਰਾਂ ਦਾ ਵੀ ਜਿਹੜਾ ਉਹ ਬਹੁਤ ਵਧੀਆ ਸਹੁਤਾ ਨੇ ਕਾਨੂੰਨ ਦੇ ਧਾਰੇ ਦੇ ਵਿੱਚ ਰਹਿ ਕੇ ਕੰਮ ਕਰਦੇ ਨੇ ਸਾਡਾ ਪੰਜਾਬ ਵੀ ਬਹੁਤ ਵਧੀਆ ਖੁਸ਼ਹਾਲ ਆ ਇਹ ਗੁਰੂਆਂ ਪੀਰਾਂ ਦੀ ਧਰਤੀ ਆ ਇਹ ਇੱਕ ਸਵਰਗ ਆ ਇਹ ਇਲਾਕਾ ਜਿਹੜਾ ਜੇ ਆਪਾਂ ਦੇਖਿਆ ਜਾਵੇ ਇਹੋ ਜਿਹਾ ਇਲਾਕਾ ਕਿਤੇ ਨਹੀਂ ਮਿਲਦਾ ਸੂਰਜ ਕਰਕੇ ਅਸੀਂ ਤੇ ਸਾਰੀਆਂ ਸਰਕਾਰਾਂ ਨੂੰ ਜਿਹੜੀਆਂ ਪਹਿਲਾਂ ਰਹਿ ਚੁੱਕੀਆਂ ਉਹਨਾਂ ਨੂੰ ਨੇ ਦੋਸ਼ੀ ਨਹੀਂ ਧਰਉਂਦੇ ਅਸੀਂ ਦੇ ਸਾਰਿਆਂ ਨੂੰ ਇਹ ਗੱਲ ਕਹਿੰਦੇ ਆ ਕਿ ਜਿਹੜਾ ਵੀ ਕੋਈ ਮੌਕੇ ਦੀ ਚ ਹੈ ਉਹਨਾਂ ਨੂੰ ਪਰਪਕਾਰ ਦੇ ਕੰਮ ਕਰਨਾ ਚਾਹੀਦਾ ਤੇ ਉਹ ਸੈਂਟਰੀਸ ਦੇ ਵਿੱਚ ਤੁਸੀਂ ਜਿਹੜਾ ਕੰਕਰੀਟ ਕਰ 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 ਬਿਲਕੁਲ ਜੀ ਜਿਵੇਂ ਮੌਸਮ ਬਰਸਾਤ ਦੀ ਚੱਲ ਰਹੀ ਹੈ ਹੁਣ ਅੱਜ ਸਫਾਈ ਦਾ ਕਾਰਜ ਜਿਹੜਾ ਸਾਡਾ تقریبا ਕੰਪਲੀਟ ਹੋ ਜਾਣਾ ਜੀ ਸ਼ਾਮ ਤਾਈਂ ਜੇ ਮੌਸਮ ਠੀਕ ਹੋ ਗਿਆ ਤੇ ਕੰਕਰੀਟ ਜਿਹੜੀ ਉਹ ਖੱਡੇ ਪਾਉਣੇ ਸ਼ੁਰੂ ਕਰ ਦੇਣੇ ਆ ਜੇ ਮੌਸਮ ਇਦਾਂ ਮਾਲੂ ਸਾਡਾ ਜਿਹੜਾ ਪ੍ਰੋਗਰਾਮ ਹੈ 3 ਤੋਂ 4 ਦਿਨ ਦਾ ਜੀ 3 ਤੋਂ 4 ਦਿਨ ਦੇ ਵਿੱਚ ਜਿਹੜੇ ਖੱਡੇ ਸਾਰੇ ਕੰਪਲੀਟ ਤੇ ਕਰੇ